ਜਿੰਦਰ ਓਏ।
ਓ ਆ ਗਿਆ।
ਓਏ ਮੈਂ ਤੈਨੂੰ ਜਦੋਂ ਦੇਣਾ, ਤੂੰ ਪਸ਼ੂਆਂ ਜਿਹਾਂ 'ਚ ਹੀ ਫਿਰਦਾ ਹੁੰਨਾ। ਐਡਾ ਕੋਈ ਖਾਸ ਕੰਮ ਤਾਂ ਨਹੀਂ ਹੁੰਦਾ, ਊਂ ਧੰਦ ਜਿਹਾ ਪਿੱਟੀ ਜਾਂਦੇ ਆ।
ਆ ਲੈ, ਅੱਜ ਮਹੀਨਾ ਪੂਰਾ ਹੋ ਗਿਆ, 2 ਕਿਲੋ ਦੁੱਧ ਦੇ 60 ਕਿਲੋ ਦੁੱਧ ਦੇ 70 ਦੇ ਹਿਸਾਬ ਨਾਲ 4200 ਰੁਪਿਆ ਹੋ ਗਿਆ, ਚੰਗਾ।
ਠੀਕ ਆ, ਸੋਡਾ ਹੈ ਨਜ਼ਾਰਾ ਬਈ। ਹੁਣ ਵੇਲਾ ਮੇਰੇ ਵਰਗੇ ਨੇ ਤੜਕੇ ਉੱਠਣਾ ਹੈ, ਇੱਕ ਤਾਂ ਡਿਊਟੀ ਜਾਣ ਦਾ ਫਿਕਰ, ਇੱਕ ਆ ਦੁੱਧ ਲਿਜਾਣ ਦਾ ਫਿਕਰ। ਤੁਹਾਨੂੰ ਆਹ ਤਾਂ ਫਿਕਰ ਹੈ ਨਹੀਂ, ਅੱਧਾ ਘੰਟਾ ਤੜਕੇ ਲਾਇਆ, ਅੱਧਾ ਲਾਇਆ ਆਥਣੇ, ਤੇ ਪੈਸੇ ਤੁਹਾਡੇ ਖਰੇ ਆ। ਹੈਂ, ਕਰਿਆ ਕਿੰਨਾ ਕੰਮ ਹੈ? ਚੜ੍ਹਦੇ ਮਹੀਨੇ ਤੁਸੀਂ ਤਾਂ ਲਕਸ਼ਮੀ ਦੇ ਮੱਥੇ ਲੱਗਦੇ ਆ ਕਿ ਨਹੀਂ ਬਈ? ਓਏ ਆ ਜਾ ਯਾਰ, ਤੂੰ ਤਾਂ ਵਿਹਲਾ, ਮੈਂ ਕੰਮ ਜਾਣਾ। ਆ ਕਿਵੇਂ ਘਾਹ ਜਿਹਾ ਖੋਤੀ ਨੇ, ਚੰਗੀ ਭਲੀ ਚਰੀ ਖੜੀ ਤਾਂ ਹੈ।
ਉਹ ਚਰੀ ਨਾ ਪੱਕ ਜੇ ਗਈ ਨਾ, ਪਸ਼ੂ ਘੱਟ ਖਾਂਦੇ ਆ, ਮੈਂ ਕਿਹਾ ਵਿੱਚ ਹਰੇ ਜਿਹੇ ਘਾਹ ਕੁਤਰ ਕੇ ਪਾ ਦਈਏ, ਖਾ ਲੈਣਗੇ।
ਉਹ ਵਿਹਲਾ ਹੈਗਾ, ਸਿੱਧਾ ਹੈਗਾ ਵਿਹਲਾ, ਚੋਜ ਕਰਦਾ ਤੂੰ ਤਾਂ। ਫਿਕਰ ਤਾਂ ਮੇਰੇ ਵਰਗਿਆਂ ਨੂੰ ਹੈ, ਨਾਲੇ ਤਾਂ ਡਿਊਟੀ ਦਾ ਫਿਕਰ ਆ, ਦੁੱਧ ਲਿਜਾਣ ਦਾ ਫਿਕਰ। ਤੂੰ ਤਾਂ ਵਿਹਲਾ ਯਾਰ, ਪੈਸੇ ਨਾਲੇ ਤੂੰ ਕਮਾਉਣਾ, ਤੇਰੇ ਮੈਂ ਮਗਰ ਮਗਰ ਤੁਰਿਆ ਫਿਰਦਾ।
ਤੈਨੂੰ ਆ ਪਸ਼ੂਆਂ ਦਾ ਕੰਮ ਸੌਖਾ ਲੱਗਦਾ ਹੈਗਾ?
ਤੇ ਪਸ਼ੂਆਂ ਦੇ ਕੰਮ 'ਚ ਹੈ ਕੀ? 10 ਮਿੰਟ ਉਸ ਵੇਲੇ, 10 ਮਿੰਟ ਉਸ ਵੇਲੇ, ਸਾਰੀ ਦਿਹਾੜੀ ਬੰਦਾ ਵਿਹਲਾ।
ਉਹ ਤੂੰ ਕਿਹੜਾ ਕੰਮ ਕਰਦਾ, ਸਾਰਾ ਦਿਨ ਏਸੀ ਥੱਲੇ ਬੈਠਾ ਰਹਿਣਾ ਹੈਗਾ।
ਆਹਾ, ਏਸੀ ਥੱਲੇ ਸਾਰੀ ਦਿਹਾੜੀ ਬਹਿਣਾ ਕਿਹੜਾ ਬਾਈ ਜੀ ਸੌਖਾ, ਇੱਕ ਥਾਂ ਤੇ ਬਹੁਤ ਔਖਾ ਹੋ ਜਾਂਦਾ ਹੈ।
ਓਏ ਐਂ ਕਰ, ਤੈਨੂੰ ਡਿਊਟੀ ਸੌਖੀ ਲੱਗਦੀ ਕਿ ਪਸ਼ੂਆਂ ਦਾ ਕੰਮ ਸੌਖਾ ਲੱਗਦਾ?
ਤੇ ਪਸ਼ੂਆਂ ਦੇ ਕੰਮ 'ਚ ਹੈ ਕੀ? 10 ਮਿੰਟ ਉਸ ਵੇਲੇ ਕੰਮ ਕਰਿਆ, 10 ਮਿੰਟ ਉਸ ਵੇਲੇ, ਬੰਦਾ ਸਾਰੀ ਦਿਹਾੜੀ ਵਿਹਲਾ।
ਮੇਰੀ ਗੱਲ ਸੁਣ, ਐਂ ਕਰਦੇ ਆਪਾਂ, ਤੂੰ 2 ਕਿਲੋ ਦੁੱਧ ਲੈ ਜਾਣਾ ਮੈਥੋਂ, ਮੈਂ ਤੈਨੂੰ 3 ਕਿਲੋ ਦੁੱਧ ਫ੍ਰੀ ਦਿਆ ਕਰੂੰ। ਤੂੰ ਸਿਰਫ ਕੰਮ ਕੀ ਕਰਨਾ, ਤੜਕੇ ਪੱਠੇ ਵੱਢਣੇ ਆ, ਕੁਤਰ ਕੇ ਪਸ਼ੂਆਂ ਨੂੰ ਪਾਉਣੇ ਆ, ਗੋਹਾ ਇਕੱਠਾ ਕਰ ਦਿਆ ਕਰੀਂ, ਬੁੜੀਆਂ ਆਪੇ ਸੁੱਟ ਦਿਆ ਕਰਨਗੀਆਂ, ਦੁੱਧ ਤੇਰਾ ਬਿਲਕੁਲ ਫ੍ਰੀ।
ਓ ਯਾਰ, ਇਹ ਤਾਂ ਗੱਲ, ਇਹ ਤਾਂ ਕੰਮ ਹੀ ਕੁਛ ਨਹੀਂ ਇਹਦਾ, ਪੱਕਾ ਸਮਝ। ਕਿੰਨਾ ਕੰਮ ਆ, ਤੜਕੇ ਦੁੱਧ ਲੈਣ ਆਇਆ, 20 ਮਿੰਟਾਂ 'ਚ ਭੜਕਾ ਕੇ ਕੰਮ ਹੋ ਜਾਇਆ ਕਰੂੰ, ਦੁੱਧ ਮੇਰਾ ਫ੍ਰੀ, ਪੱਕੀ ਗੱਲ, ਕੱਲ੍ਹ ਤੋਂ ਸਹੀ।
ਬਸ ਠੀਕ ਆ। ਓਏ ਆ ਜਾ, ਤੈਨੂੰ ਹੀ ਉਡੀਕੀ ਜਾਂਦਾ ਮੈਂ ਵੀ।
ਹਾਂ ਹਾਂ, ਚੱਕ ਪੱਲੀ, 10 ਮਿੰਟਾਂ 'ਚ ਵੱਢ ਦੇਣਾ, ਫੂਕਣੀ ਦਾ ਪੱਠੇ ਵੱਢਣੇ।
ਉਹ ਫੂਕਣੀ ਪੱਠੇ ਵੱਢਣੇ ਕਿ ਪੰਡਾਂ ਵੱਢਣੇ, ਉਹ ਤੈਨੂੰ ਬਾਅਦ ਦੱਸੂਗਾ। ਪਹਿਲਾਂ ਐਂ ਕਰ, ਜਾ ਕੇ ਨਾ ਫੌੜੇ ਨਾਲ ਗੋਹਾ ਇਕੱਠਾ ਕਰ ਦੇ।
ਫੌੜੇ ਨੇ ਇਕੱਠਾ ਕਰਨਾ, ਹੁਣ ਕਰ ਦਿੰਨਾ।
ਓਏ ਬੌਕਰ ਵੀ ਮਾਰ ਦੇ ਇੱਥੇ, ਚੰਗਾ।
ਓ ਯਾਰ, ਬੌਕਰ ਮਾਰਨ ਨੂੰ ਜੰਨ ਆਉਣੀ ਇੱਥੇ?
ਓ ਬੈਕਟੀਰੀਆ ਫੈਲ ਜੇ, ਇਹਨਾਂ ਨੂੰ ਬਿਮਾਰੀ ਲੱਗੂ ਕੋਈ।
ਲੈ ਫੜਾ ਫਿਰ, ਕਿੱਥੇ ਆ? ਓਏ ਆ ਜਾ ਕੋਈ ਮਾਰਤੀ ਬੌਕਰ ਕਰਾਂ।
ਆਹ ਬੌਕਰ ਥੱਲੇ ਨਾ ਸੱਟ, ਇਹਨੂੰ ਧੋ ਕੇ ਲਿਆ ਤੇ ਆਹ ਖੁਰਨੀ ਦੇ ਵਿੱਚ ਬੌਕਰ ਮਾਰ ਦੇਣੇ, ਜੀ ਬਣ ਜਾਣਗੇ ਇਹ ਚ ਸਾਰੀ ਚ।
ਇਹਦੇ 'ਚ ਵੀ ਮਾਰਨੀ ਆ?
ਹਾਂ। ਓਏ ਐਂ ਕਰ, ਆ ਬੌਕਰ ਜਦੋਂ ਵੱਜ ਗਈ ਨਾ, ਆਪਾਂ ਪੱਠੇ ਹੀ ਵੱਢ ਲਿਆਉਣੇ ਆ। ਪਤਾ ਕੀ ਆ, ਪਸ਼ੂ ਨਹੀਂ ਨਵ੍ਹਾਉਂਦੇ ਅੱਜ, ਅੱਜ ਮੌਸਮ ਸਿੱਲ੍ਹਾ ਆ ਥੋੜ੍ਹਾ ਜਿਹਾ।
ਪਸ਼ੂ ਵੀ ਨਵ੍ਹਾਉਣੇ ਸੀ?
ਯਾਰ ਪਸ਼ੂਆਂ ਦੀ ਗੱਲ ਤਾਂ ਵਿੱਚ ਹੀ ਹੋਈ ਆ, ਆਪਾਂ ਕਿਹੜਾ ਤੇ ਗੋਹਾ ਸਟਾਉਣਾ ਯਾਰ।
ਓ ਮੈਂ ਵੱਢਦਾ ਫੂਕਣੀ ਕਿ ਪੰਡ ਚਕਾ ਦੀਂ ਫਿਰ ਮੈਨੂੰ।
ਓਏ ਐਂ ਕਰ, ਮੈਂ ਆਉਣਾ ਰੋਟੀ ਰਾਟੀ ਖਾ ਕੇ, ਦੋ ਪੰਡਾਂ ਤਾਂ ਵੱਢ ਲਈਂ ਚਰੀ ਦੀਆਂ ਤੇ ਇੱਕ ਵੱਢ ਲਈਂ ਘਾਹ ਦੀ, ਪਸ਼ੂ ਖਾ ਲੈਣਗੇ ਇੰਨੇ ਨਾ।